ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸੱਜਣੋ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ, ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤਕਰੀਬਨ ਹੀ ਤੁਸੀਂ ਜਿੰਨੇ ਵੀ ਭੈਣਾਂ ਭਰਾ ਆਨਲਾਈਨ ਵੀਡੀਓ ਵੇਹਣੇ ਆ, ਸਾਰੇ ਹੀ ਭਾਊ ਸੁਖਦੇਵ ਵਲਟੋਹੇ ਵਾਲੇ ਨੂੰ ਜਾਣਦੇ ਆ। ਟੌਪ ਟੌਪ ਦੀਆਂ ਝੋਟੀਆਂ ਮੱਝਾਂ ਕੋਸ਼ਿਸ਼ ਕਰੀਦੀ ਆ ਕਿ ਕਹਿੰਦਾ ਲੈ ਕੇ ਆਈਏ ਤੇ ਆਪਣੇ ਭੈਣਾਂ ਭਰਾਵਾਂ ਨਾਲ ਸਾਂਝੀਆਂ ਕਰੀਏ। ਚਾਰ ਐਨੀਮਲ ਵਿਖਾਉਣੇ ਆ ਸੱਜਣੋ ਤੁਹਾਨੂੰ, ਜਿਹਦੇ ਵਿੱਚ ਤਿੰਨ ਝੋਟੀਆਂ ਸੂਈਆਂ ਸਵਾਈਆਂ ਤੇ ਇੱਕ ਝੋਟੀ ਗੱਭਣ। ਆ ਵੀ ਮੋਹਰਾ ਦੀ ਵੱਡੇ ਢਾਂਚੇ ਦੀ ਝੋਟੀ ਆ ਸੱਜਣੋ, ਬੜਾ ਸੋਹਣਾ ਕੱਦ ਕਾਠ ਤੇ ਬੜੀ ਉੱਚੇ ਲੰਮੇ ਮੰਨ ਕੇ ਚੱਲੋ, ਤੇ ਥਣ ਲੇਵਾ ਵੀ ਬਹੁਤ ਸਾਫ ਸੁਥਰਾ ਲੱਗਾ ਹੋਇਆ ਤੇ ਬਹਿਣ ਨੂੰ ਕਾਹਲੀ ਪੈ ਗਈ ਆ ਕਿਉਂਕਿ ਹੁਣ ਥਾਂ ਕਰਤਾ ਇਹਦੇ ਥੱਲੇ ਸੁੱਕਾ। ਵੇਖੋ ਲੇਵਾ ਭਾਂਡਾ। ਤੇ ਇੱਕ ਨੰਬਰ ਵਿਖਾਵਾਂਗੇ ਤੁਹਾਨੂੰ ਨੀਲੀ ਰਾਵੀ ਟੌਪ ਦਾ ਨਗੀਨਾ ਕਹਿ ਦਈਏ, ਦੋ ਰਾਇਆਂ ਨਹੀਂ। ਤੇ ਆਹ ਆ ਗਈ ਸੱਜਣੋ ਗੱਭਣ ਝੋਟੀ, ਵੇਖਿਓ ਸਫਾਈਆਂ ਵੇਖਿਓ ਤੁਸੀਂ ਇਹਦੀਆਂ। ਆਹ ਵੇਖੋ ਲੇਵਾ ਭਾਂਡਾ ਤੇ ਥੋੜੀ ਜਿਹੀ ਸਾਂਭੀ ਕਿਸੇ ਸੱਜਣ ਨੇ ਘੱਟ ਆ। ਤੇ ਉਹ ਝੋਟੀ ਵੀ ਕਿਹੜਾ ਸੂਆ ਸੂਈ ਉਹਦੀ ਡਿਟੇਲ ਲੈ ਲਾਂਗੇ। ਤੇ ਆਹ ਆ ਗਈ ਨੀਲੀ ਰਾਵੀ ਬਿਲਕੁਲ ਤਾਜੀ, ਨਾੜੂਆ ਤੁਹਾਨੂੰ ਕੈਮਰੇ ਦੇ ਵਿੱਚ ਨਜ਼ਰ ਆਉਂਦਾ ਹੋਊਗਾ। ਸਿੰਗ ਛੋਟਾ, ਅੱਖਾਂ ਬਿੱਲੀਆਂ, ਚਾਰੇ ਪੈਰ ਧੋਤੇ ਹੋਏ ਤੇ ਸ਼ਾਨਦਾਰ ਝੋਟੀ। ਆਜੋ ਲੈ ਲਈਏ ਜਾਣਕਾਰੀ, ਬਾਹਲਾ ਸਮਾਂ ਨਾ ਲਈਏ ਤੁਹਾਡਾ, ਫਿਰ ਆਪਾਂ ਤੋਰ ਤਾਰ ਕੇ ਵੇਹਣੇ ਆ, ਰੇਟ ਵੀਡੀਓ 'ਚ ਹੋਣਗੇ ਤੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਰਿਕਵੈਸਟ ਬੇਨਤੀ ਵੀ ਹੁੰਦੀ ਹੈ ਵੀ ਚੈਨਲ ਨੂੰ ਵੀ ਯਾਰ ਜ਼ਰੂਰ ਕਰ ਲਿਓ ਸਬਸਕ੍ਰਾਈਬ, ਤੇ ਤੁਹਾਡਾ ਉਹ ਵੀ ਦਿਲੋਂ ਧੰਨਵਾਦ ਹੋਊਗਾ। ਆਓ ਹਾਂ ਭਾਊ ਜੀ ਇੱਥੇ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ।
ਚੜ੍ਹਦੀ ਕਲਾ, ਤੇ ਐਤਕੀ ਲੰਮਾ ਸਮਾਂ ਜਿਹਾ ਪੈ ਗਿਆ ਥੋੜਾ ਜਿਹਾ ਹਨਾ।
ਮਿਹਰ ਉਹਦੀ। ਮਾਲ ਨਾ ਕੁਲਦੀਪ ਸਿੰਘ ਜਿਹੋ ਜਿਹਾ ਆਪਾਂ ਲੈਨੇ ਉਹੋ ਜਿਹਾ ਮਿਲਦਾ ਖੜਾ ਘੱਟ।
ਹਾਂ,
ਆਪਾਂ ਨੇ ਵੀ ਝੋਟੀ ਹੋਵੇ ਸਿਰੇ ਸਾਰ ਤੇ ਘੱਟ ਨਿਕਲਦਾ।
ਹਾਂ, ਚੰਗਾ ਪਸ਼ੂ ਘੱਟ ਨਿਕਲਦਾ ਹਨਾ, ਤੇ ਪਸ਼ੂ ਫਿਰ ਜੇ ਚੰਗਾ ਲੱਭਣਾ, ਟੱਕਰਾਂ ਵੀ ਵੱਜਣੀਆਂ, ਫਿਰ ਚੋਣਾ ਵੀ ਆ ਦੋ ਡੰਗ ਹਨਾ, ਆਪਦਾ ਪਾਸ ਕਰਕੇ ਲਿਆਉਣਾ।
ਹਾਂ ਹਾਂ, ਚੋਣਾ ਵੀ ਆ, ਸਾਰਾ ਕੁਝ ਕਰਨਾ ਆ ਪਾਸ ਕਰ।
ਤੇ ਭਾਊ ਜੀ ਦੂਜਾ ਆਪਣਾ ਐਡਰੈਸ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ। ਨੰਬਰ ਹੈਗਾ 8872880566, 77103 71036।
ਓਕੇ। ਤੇ ਬਾਬਾ ਭਾਈ ਝਾੜੂ ਸਾਹਿਬ ਦਾ ਗੁਰਦੁਆਰਾ ਵੱਡਾ, ਉੱਥੋਂ ਆ ਕੇ ਪੁੱਛ ਲਏ ਵੇ ਸੰਧੂਆਂ ਦੀਆਂ ਬਾਈਕਾਂ ਦੇ ਜਾਣਾ।
ਬਾਬਾ ਭਾਈ ਚੜ੍ਹ ਸਾਹਿਬ ਦਾ ਗੁਰਦੁਆਰਾ, ਉੱਥੋਂ ਪੁੱਛ ਲੈਣਾ ਸੰਧੂ ਦੀਆਂ ਬੈਠਾ। ਹਾਂ ਹਾਂ,
ਤੇ ਆਹ ਨੀਲੀ ਰਾਵੀ ਦੀ ਝੋਟੀ ਸੂਆ ਕਿਹੜਾ ਆ ਗਈ?
ਇਹ ਸੂਆ ਪਹਿਲਾ ਏ ਤੇ ਚਾਰ ਦੰਦ ਹੋਈ ਆ ਤੇ ਚੋਣ ਇੱਕ ਨੰਬਰ ਚ, ਯਾਨੀ ਕਿ ਦੋ ਦੰਦ ਭੰਨ ਕੇ ਇਹਦੇ ਚ ਦੇ ਉੱਗੇ ਆ ਜੇ।
ਠੀਕ ਆ। ਓਕੇ। ਓਕੇ।
ਆਹ ਤੇ ਚੋਣ ਇੱਕ ਨੰਬਰ ਆ ਸਿਰਾ, ਤੇ ਮਗਰ ਕੱਟਾ।
ਠੀਕ ਆ।
ਕੱਲ ਸੂਆ ਪਹਿਲਾ ਤੇ ਕਿਤੇ ਔਲ ਦਾ ਪਤਾ ਹੀ ਨਹੀਂ ਨਾ, ਏਡੀ ਨਿਕਲੀ ਆ ਤੇ ਚੋਣ ਚਾਲ ਬੜੀ ਖਰੀ ਆ।
ਸੂਆ ਪਹਿਲਾ, ਸੀਲ ਏਡੀ ਨਿਕਲੀ, ਓਕੇ ਰਿਪੋਰਟ।
ਆਹ ਤੇ 10 ਕਿਲੋ ਤੋਂ ਬਾਹਰ ਬੌਲੀ ਹੋਊ ਇਹਦੀ ਆਪਾਂ ਦੋ ਤੇ ਕੱਲ ਤਕਾਲੀ।
ਤੇ ਇਹ ਸੂਈ ਕਦੋਂ ਆ? ਕੱਲ ਸ਼ਾਮ ਦੀ ਸੂਈ ਆ।
ਹਾਂ, ਕੱਲ ਸ਼ਾਮੀ ਚੋਈ ਤੇ ਸਵੇਰੇ ਚੋਈ, ਇਹਦਾ ਜਿਹੜਾ ਦੁੱਧ ਨੂੰ ਪਾਇਆ ਆਪਾਂ 10 ਕਿਲੋ ਬੌਲਾ।
ਨਾੜਾ ਨੂੜਾ ਲੇਵੇ ਤੇ ਬਹੁਤ ਆ ਹਨਾ,
ਆਹ ਝੋਟੀ ਦੁੱਧ 15 ਕਿਲੋ ਕੁਲਦੀਪ ਸਿੰਘ ਦੇ ਦੂ, ਇਸ ਗੱਲ ਦੀ ਆਪਣੀ ਗਰੰਟੀ ਹੈ।
ਜਾਤ ਕੁਆਲਿਟੀ।
ਆਜ਼ਾਦ ਕੁਆਲਿਟੀ ਤੇ ਮਧਰੀ ਡੌਲੀ ਦੀ ਆ ਤੇ ਚੋਣ ਚਾਲ
ਹਾਂ, ਕੱਢ ਕੇ ਬਾਹਰ ਇਹਨੂੰ। ਕਿਆ ਬਾਤਾਂ ਸੱਜਣੋ, ਸਿੰਗ ਨਿੱਕਾ, ਅੱਖਾਂ ਗੁਲਾਬੀ ਸ਼ੇਡ
ਹਾਂ
ਤੇ ਨੀਲੀ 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 ਜਿਵੇਂ ਕਹਿ ਦਈਏ ਹਨਾ, ਪਿਓਰ ਨੀਲੀ।
ਪਿਓਰ ਨੀਲੀ।
ਤੇ ਪੁੱਠਾ ਪੱਠਾ ਬੜਾ ਲੱਗਾ ਝੋਟੀ ਨੂੰ ਤੇ ਆਉਂਦੇ ਸੂਏ ਨੂੰ ਬੜੀ ਤਗੜੀ।
ਵੱਡੀ ਮੈਂ ਜਿਹੜੀ ਆਪਾਂ ਉਦਾਂ ਨਹੀਂ ਵੇਚੀ, ਮੈਂ ਝੋਟੀ ਬਣੂ ਦੂਜੇ ਹਾਂ
ਹਾਂ, ਓਡੀ ਬਣੂਗੀ ਵਾਕਿਆ ਹੀ ਹਨਾ।
ਝੋਟੀ ਝੋਟੀ ਆ ਕੁਲਦੀਪ ਸਿੰਘ।
ਇੱਕ ਵਾਰੀ ਤਾਂ ਭਾਊ ਸੂ ਕੇ ਤਹਿ ਵੀ ਮਾਰੀ ਆ
ਆਹ ਕੱਲ ਦੀ ਮੈਂ ਟਕਾ ਲਾਂਗੀ ਸੂਈ ਹਾਂ
ਹਨਾ। ਤੇ ਬਾਕੀ ਸਾਂਭੀ ਚੰਗੀ ਕਿਸੇ ਸੱਜਣ ਨੇ।
ਸਾਂਭੀ ਚੰਗੀ, ਇਹ ਖਾਨਦਾਨੀ ਬੜੀ ਜਿੱਥੋਂ ਲਈ ਆ ਕੁਲਦੀਪ ਸਿੰਘ।
ਠੀਕ ਆ, ਚੰਗੇ ਰਵੇ ਦੀ ਆ।
ਆਹ
ਤੇ ਚੋਣ ਤਾਂ ਧਾਰਾਂ ਧੂਰਾਂ 100 ਦੀ 100 ਹਨਾ, ਕਰਮਾਂ ਵਾਲੀ ਸੀਲ ਸੂਲ ਵੀ ਆ।
100 ਦੀ 100। ਹਾਂ ਹਾਂ ਬੜੀ
ਵੇਖੋ ਸੱਜਣੋ, ਇਹ ਆ ਬਹਿ ਗਿਆ ਜੀ ਭਾਊ ਫੇਰ ਕਿਉਂ ਲੈ ਪਹਿਲਣ ਕੱਟੀ ਆ ਹਨਾ।
ਹਾਂ ਬਾਲਟੀ ਰੱਖ ਕੇ ਥੱਲੇ ਚੋਣੀ ਇੱਧਰ।
ਨਹੀਂ, ਮੋਟੀ ਮੋਟੀ ਚੋਣ, ਕਿਆ ਬਾਤਾਂ।
ਹਾਂ ਕੁਲਦੀਪ ਸਿੰਘ ਚੋਣ ਤਾਂ ਦੀ ਮੈਨੂੰ ਹੀ ਲੱਗਾ।
ਨਹੀਂ ਵਾਕਿਆ ਭਾਊ ਖਰੀ ਆ ਹਨਾ।
ਹਾਂ
ਤੇ ਖਾ ਪੀ ਕੇ ਨੇ ਚੰਗੀ ਬਣਨਾ ਤੇ ਚੰਗਾ ਦੁੱਧ ਪਾਊਗੀ ਨਿੱਗਰ ਨੁੱਗਰ।
ਪੂਰੀ ਪੂਰੀ ਦੁੱਧ 15 ਕਿਲੋ ਮੇਰੀ ਗਰੰਟੀ ਆ, ਜਾਈ ਦੇ ਵਾਰ ਨੂੰ ਨਾ ਪਾਵੇ ਝੋਟੀ।
ਕਿਆ ਬਾਤ ਆ ਹਨਾ,
ਹਾਂ 10 ਕਿਲੋ ਤੋਂ ਸਟਾਰਟ ਬੌਲੀ ਹੋਈ ਹੈ।
ਐਡੀ ਚੰਗੀ ਕੱਟੀ।
ਹਾਂ
ਤੇ ਰੇਟ ਭਾਊ ਜੀ?
ਰੇਟ ਕੁਲਦੀਪ ਸਿੰਘ ਝੋਟੀ ਦਾ ਦੀ ਡੇਢ ਮੰਗ, ਪਰ ਆਪਾਂ ਡੇਢ ਨਹੀਂ ਮੰਗਣਾ, ਆਪਾਂ ਤੈਨੂੰ ਪਤਾ ਆਪਾਂ ਦੇਣ ਲੈਣ ਵਾਲੀ ਗੱਲ ਕਰਦੇ ਨੇ।
ਅੱਛਾ, ਓਕੇ।
ਇਹ 1.33 ਦੀ ਝੋਟੀ ਦੇ ਦਈਏ,
1,33,000 ਦੀ।
33,000 ਦੀ।
ਤੇ ਯਾਰ ਕੋਈ ਹਿਸਾਬ ਕਿਤਾਬ ਜਿਹਾ ਕਰ ਲਈਏ, 33 ਦਾ ਹੁਣ ਅਗਲਾ ਕਿਵੇਂ ਬੰਨਿਆ ਟੁੱਕਿਆ ਜਾ ਜਾਊਗਾ। ਹੋਰ ਪੱਕੀ ਜੀ ਐ ਕਾਂਟਾ ਵਾਂਟਾ ਆਇਆ ਕਰ ਹੈਂ।
ਤੂੰ ਯਾਰ ਤੂੰ ਹੀ ਕਰਦੇ ਜਿੰਨੇ ਦੀ ਚੰਗੀ ਲੱਗ, ਤੂੰ ਹੀ ਕਰਦੇ 1.30 ਦੀ ਦੇ ਦਾਂਗੇ।
1.30 ਦੀ ਵੇਖੀ ਜੋ।
ਵੇਖਣਾ ਚ ਕੀ ਆ ਕੁਲਦੀਪ ਸਿੰਘ, ਸੋਨਾ ਹੀ ਆ ਜਿਹੜਾ ਲੈ ਗਿਆ ਇਹਦਾ, ਜਿਵੇਂ ਉਂਗਲ 'ਚ ਛਾਪ ਨਹੀਂ ਪਾਈ ਜਾਂਦੀ ਉਹ ਚੀਜ਼ ਆ ਇਹ।
ਹਾਂ ਵਾਕਿਆ ਹੀ ਵੀ ਘਰੇ ਖੜੀ ਵੀ ਸੋਹਣੀ ਲੱਗੂਗੀ।
ਹੈਂ ਸੋਹਣੀ ਲੱਗੂ ਇਹ ਤਾਂ, ਜਿਵੇਂ ਚੈਨੀ ਲੋਕੀ ਪਾ ਲੈਂਦੇ ਆ, ਟੌਰ ਵੱਜ ਜਾਂਦਾ ਏ।
ਹਾਂ, ਤੇ ਟੌਰ ਵੱਧ ਜਾਂਦੀ ਹੈ। ਤੇ ਉਹ ਜਦੋਂ ਇਹ ਘਰੇ ਖੜੀ ਤੇ ਘਰ ਦਾ ਟੌਰ ਵਧਾਊਗੀ,
ਇਹ ਜਦੋਂ ਬਾਲਟੀ 10 ਕਿਲੋ ਦੀ ਨਤਾਰ ਕੇ ਝੋਟੀ ਦੇ ਦੁੱਧ ਦੀ ਦਿੱਤੀ ਨਾ, ਆਹ ਵਧਾਊਗੀ ਤੇ ਫਿਰ ਬੱਚਾ ਕਿੱਡਾ ਵਧੇਗਾ, ਬੱਚਾ ਵੀ।
ਤੇ ਘਰੇ ਖੜੀ ਟੌਰ ਵੀ ਵਧਾਊ ਘਰ ਦੀ ਵੀ। ਹਾਂ, ਐ ਸਾਈਡ ਤੋਂ ਵੀ ਕਰ ਲਓ ਚੈੱਕ ਸੱਜਣੋ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਕੋਈ ਪੱਖ ਇਹਦਾ ਰਹਿ ਨਾ ਜਾਵੇ।
ਧੁੰਨੀ ਤੱਕ ਵੀ ਨਿਸ਼ਾਨੀਆਂ ਕਵਰ ਕਰਦੀ ਆ।
ਇਹ ਕੋਈ ਦੱਸਦੇ ਸੀ ਉਹ ਸੀਮਨ ਕਿਹੜੇ ਦੀ ਆ, ਪਰ ਮੈਨੂੰ ਨਹੀਂ ਚੇਤਾ।
ਅੱਛਾ,
ਇਹ ਜੇ ਕੋਈ ਆਖੂ ਤੇ ਆਪਾਂ ਨੂੰ ਪੁੱਛ ਵੀ ਦਾਂਗੇ,
ਪੁੱਛ ਵੀ ਦਵਾਂਗੇ ਜਿਨ੍ਹਾਂ ਤੋਂ ਆਪਾਂ ਖਰੀਦੀ ਆ।
ਜਿੱਥੋਂ ਖਰੀਦੀ ਆ। ਫਿਰ ਇੱਕ ਹੋਰ ਸਿਫਤ ਇਹ ਰਵੇ ਦੀ, ਆਪ 2 ਮਹੀਨੇ ਗਾਂ ਵਾਂਗੂ ਛੱਡਣੀ ਪੈਂਦੀ, ਗਾਂ ਗੱਭਣ ਹੋਵੇ, ਏਡਾ ਰਵਾ
ਜਦੋਂ ਮਤਲਬ ਗਾਂ ਗੱਭਣ ਹੁੰਦੀਆਂ ਵੀ ਐਡਾ ਰਵਾ ਚੰਗਾ। ਇਹਨੇ ਔਲ ਤਾਂ ਕੀਤੀ ਨਹੀਂ ਹਨਾ।
ਨਾ, ਇਹਨੇ ਨਹੀਂ ਕੀਤੀ।
ਤੇ ਆਹ ਝੋਟੀ ਭਾਊ ਜੀ ਸੂਆ,
ਇਹ ਕੁਲਦੀਪ ਸਿੰਘ ਸੂਆ ਹੋਊਗੀ ਝੋਟੀ, ਪਹਿਲਾਂ ਹੀ ਆਂਦੇ ਆ, ਪਰ ਦੂਜਾ ਹੋਊ।
ਦੂਜਾ ਸੂਆ
ਆ ਦੂਜਾ ਸੂਆ, 13 ਕਿਲੋ ਦੁੱਧ ਹੋਣਾ ਜਰੇ ਦੇ ਥੱਲੇ।
ਜਿਹੜਾ ਇਹਦੇ ਕੋਲੇ ਦੁੱਧ। ਕਿੰਨੇ ਦਿਨਾਂ ਦੀ ਸੂਈ ਆ?
ਤੀਜੇ ਦਿਨ ਦੀ ਕੱਟੀ ਮਗਰ, ਨਾੜੂਆ ਨਾਲ ਮਗਰ ਕੱਟੀ।
ਕਿਆ ਬਾਤ, ਨਾੜੂਆ ਨਾਲ ਮਗਰ ਕੱਟੀ ਬੋਤੇ ਵਰਗੀ, ਆਪ ਵੀ ਝੋਟੀ ਚੰਗੀ। ਕੱਢੀ ਬਾਹਰ ਇਹਨੂੰ। ਸੂਆ ਦੂਜਾ ਤੇ ਚੋਣ ਇੱਕ ਨੰਬਰ।
ਸੂਆ ਦੂਜਾ, ਚੋਣ ਤਾਂ ਦੀ 100 ਦੀ 100 ਹੀ।
ਲਓ ਵੀ ਸੱਜਣੋ, ਸੂਆ ਦੂਜਾ, ਮਗਰ ਕੱਟੀ ਤੇ ਤਿੰਨਾਂ ਦਿਨਾਂ ਦੀ ਸੂਈ, ਥੱਲੇ 12 ਤੋਂ 13 ਤਿਆਰ ਦੁੱਧ ਹਾਜ਼ਰ।
12 ਜਿਹੜਾ ਮਰਜ਼ੀ ਮੰਗ ਕੇ,
ਵਹਿ ਇੱਥੋਂ ਮੱਲਾਂ ਵਰਗੀ ਥੱਲਿਓਂ, ਕਿਆ ਬਾਤਾਂ।
12 ਮੰਨ ਕੇ ਜਿਹੜਾ ਮਰਜ਼ੀ ਮੰਗਾ ਲੇ।
ਥੋੜੀ ਜਿਹੀ ਠੰਡ ਠੁੰਡ ਸੀ, ਹਜੇ ਤੇਲ ਤੋਲ ਨਹੀਂ ਲੱਗਾ ਪੱਟਾਂ ਨੂੰ ਇਹਦੇ ਹਨਾ।
ਹਾਂ ਨਾ, ਠੰਡ ਬੜੀ ਕੁਲਦੀਪ
ਹਾਂ ਵੇਖੋ ਸੱਜਣੋ, ਕਿਆ ਬਾਤਾਂ। ਫਿਕਸ ਆਰਡਰ ਦੀ ਝੋਟੀ, ਦੁੱਧ ਭਾਊ ਫਿਰ 15 ਦੇ ਦੂ 14।
ਦੇਊ ਕੁਲਦੀਪ ਸਿੰਘ, 15 ਉਹਨੇ ਦਿੱਤਾ ਤੇ ਕੀ ਦਿੱਤਾ
ਕੱਦ ਬਹੁਤ, ਵੇਲ ਬਹੁਤ ਆ ਇਹਦੀ,
ਆ, ਤੇ ਚਵਾਈ ਬੜੀ ਰੂਮ ਵਰਗੀ ਬੋਲੀ ਆ
ਚਵਾਈ ਦਾ ਬਹੁਤ ਟੌਪ, ਥਣ ਬੜਾ ਕੰਮ ਦਾ। ਤੇ ਮਗਰ ਆ ਗਈ ਗੱਲੇ ਨਾੜੂਏ ਤੇ ਕੱਟੀ।
ਕੱਟੀ
ਤੇ ਆਹ ਵੇਖੋ ਸੱਜਣੋ ਇਹਦੇ ਥਣ ਲੇਵੇ ਦੀ ਕੁਆਲਿਟੀ, ਗਾੜੀ ਵੀ ਚੰਗੀ ਹੋਊ।
ਆ।
ਇਹਦਾ ਰੇਟ ਫਿਰ ਸ਼ਾਹ ਜੀ?
ਕੁਲਦੀਪ ਸਿੰਘ ਰੇਟ ਦਾ 1.10,
ਓਕੇ,
1.5 ਦੀਆਂ ਆਣਾ।
ਮੁੱਲ ਇਹਦਾ 1,10,000 ਰੁਪਈਆ ਤੇ 1,05,000 ਦੀ,
ਹਾਂ, 1,03,000 ਦੀ ਹਾਂ ਨਹੀਂ,
1,03,000 ਦੀ ਹਾਂ ਨਾ ਹੀ।
ਹਾਂ ਨਹੀਂ, ਜਦੀਦ ਵਿੱਚੋਂ 500 ਛੋਟ ਕਰਾਂਗੇ।
ਕਿਆ ਬਾਤ ਆ, 1,03,000 ਦੀ ਹਾਂ।
ਕੋਈ ਗੱਲ ਕੱਟੀ ਕਾ ਮੈਂ ਏਡੀਆਂ ਮਹੀਂ ਅੱਜ ਵੇਂਦਾ ਆਇਆ ਈ।
ਹਾਂ ਵਾਕਿਆ ਹੀ ਪਾਉ, ਕੋਈ ਸ਼ੱਕ ਨਹੀਂ, ਰੇਟ ਬੜੇ ਚੜ ਗਏ ਫੇਰ ਪਤਾ ਨਹੀਂ ਕੀ
ਕੋਈ ਸਵਾ ਕੋਈ ਢਾਈ ਮਾਰਿਆ ਲੋਕਾਂ ਨੇ, ਸ਼ਰਮ ਹੀ ਨਹੀਂ ਕੁਲਦੀਪ ਸਿੰਘ ਕੀਤੀ ਲੋਕਾਂ ਨੇ।
ਮੰਗਣ ਲੱਗਿਆ।
ਨਾ ਨਾ,
ਤੇ ਹਾਂ ਭਾਊ ਜੀ ਕੱਟੀ ਕਿਹੜਾ ਸੂਆ?
ਇਹ ਪਹਿਲਾ ਸੂਆ ਹੈ ਆ, ਦੋਂਦੀ ਗਿਣਤੂ ਏ ਆ ਚੌਕ ਦੇ, ਇਹਨੂੰ ਪਰਸੋਂ ਦੀ ਚੌਕ ਦੀ ਸੂਈ ਏ।
ਓਕੇ, ਅੱਛਾ ਪਲੂਣ ਸੂਈ ਆ, ਠੀਕ ਆ। ਇਹਦੇ ਕੋਲੇ ਧਾਰਾਂ ਸੂਆ ਪਹਿਲਾ,
ਧਾਰ 8 ਕਿਲੋ ਪੱਕੀਆਂ, ਸੂਆ ਪਹਿਲਾ, ਚੋਣ ਚਾਨ ਬੜੀ ਖਰੀ।
8 ਕਿਲੋ ਬੌਲੀ, ਮਗਰ ਕੱਟਾ ਆ ਗਿਆ।
ਹਾਂ, ਮਗਰ ਕੱਟਾ, ਬਾਲਟੀ ਰੱਖ ਕੇ ਚਵਾਊ, ਇਹ ਨੀਗਾ ਵੀ ਫਿਰ ਜੱਗ ਨਾ ਚੋਣੀ ਪਊ।
ਨਹੀਂ ਓਕੇ ਰਿਪੋਰਟ ਆ, ਠੀਕ ਆ। ਨਹੀਂ ਓਕੇ, ਜਾਤ ਕੁਆਲਿਟੀ ਆ ਹਨਾ।
ਹਾਂ
ਨਹੀਂ ਠੀਕ ਆ, ਓਕੇ ਰਿਪੋਰਟ ਸੱਜਣੋ। ਵੇਖਿਓ ਤੁਰਦੀ ਝੋਟੀ ਦਾ ਕੱਦ ਕਾਠ, ਲੇਵਾ ਭਾਂਡਾ ਤੇ ਭਾਊ ਥਣ ਪਾਵਰ ਵਾਲਾ ਹਨਾ,
ਹਾਂ, ਥਣ ਚਵਾਈ ਬੜੀ ਹਾਂ, ਮੈਂ ਨਾ ਐ ਬਾਲਟੀ ਪਾਉਣੀ ਕਰਦੀ ਮਿੰਟਾਂ 'ਚ।
ਪੋਲੀ ਰੂ ਵਰਗੀ। ਠੀਕ ਆ।
ਲਓ ਵੀ ਸੱਜਣੋ, ਪਲੂਣ ਸੂਈ ਆ, ਦੋ ਦੰਦ ਭਾਊ ਕਹਿੰਦਾ, ਬਾਕੀ ਚੈੱਕ ਤੁਸੀਂ ਕਰ ਲੈਣੇ ਆ। ਥਣ ਚਵਾਈ ਵਾਲਾ, ਮਗਰ ਕੱਟਾ ਤੇ 8 ਕਿਲੋ ਇਹਦੇ ਕੋਲੇ ਧਾਰਾ, ਬੱਚੇ ਦਾ ਨਾੜੂਆ ਨਾਲ ਆ। ਤੁਹਾਨੂੰ
ਥਣ ਚੱਡੇ ਦੀ ਆਪਣੀ ਥਣਾਂ ਦੀ ਗਰੰਟੀ ਆ।
ਠੀਕ ਆ।
ਕੋਈ ਮੈਂ ਆਪਣੀ ਭਾਰ ਪਾਵੇ, ਉਸ ਗੱਲ ਦੀ ਗਰੰਟੀ ਆ।
ਠੀਕ ਆ ਭਾਊ ਜੀ। ਵੇਖੋ ਸੱਜਣੋ, ਵਿਰਲਾਂ ਵੁਰਲਾਂ ਬਹੁਤ ਸੋਹਣੀਆਂ ਕੱਟੀ ਨੂੰ, ਤੇ ਬੱਚੇ ਦਾ ਨਾੜੂਆ ਵੀ ਚੈੱਕ ਕਰ ਲਓ।
ਬਹੁਤ ਕੱਟੀ ਚੰਗੀ ਕੁਲਦੀਪ ਸਿੰਘ। ਹਾਂ,
ਤੇ ਭਾਊ ਜੀ ਰੇਟ ਇਹਦਾ?
ਰੇਟ ਦਾ ਕੁਲਦੀਪ ਸਿੰਘ 92,000 ਆ।
90 ਤੇ 2,
ਆ ਦੇ ਆਪਾਂ 2 ਘੱਟ 80 ਦੀ ਦੇਣੀ, 88 88,000 ਦੀ, ਜਿਹੜਾ ਮਰਜ਼ੀ ਲੈ।
88,000 ਦੀ। ਤੇ ਉਹ ਚੋਂ ਛੋੜ ਛੱਪਾ ਮਾੜਾ ਜਿਹਾ ਕਰ ਦਿਆਂਗੇ 88 ਚੋਂ।
ਫੇਰ ਕਰ ਦਾਂਗੇ। ਹਾਂ, ਕਿ ਤੂੰ ਕਰਾਉਣਾ ਤੇ ਕਿ ਤੂੰ ਕਰਾਉਣਾ?
ਲਓ ਵੀ ਸੱਜਣੋ, ਹੈ ਨਹੀਂ ਮੈਂ ਨਹੀਂ ਕਰਾਉਣਾ, ਹੁਣ ਅਗਲਾ ਹੀ ਕਰਾ ਹੁਣ।
ਨਹੀਂ ਨਹੀਂ ਜੀ, ਤੂੰ ਫਿਰ ਗਾਹਕ ਦਾ ਬੜਾ ਸੋਚਦਾ ਨਾ।
ਨਹੀਂ ਨਹੀਂ, ਗਾਹਕ ਦਾ ਤਾਂ ਸੋਚਣਾ ਫੇਰ ਹੀ ਬਚਾਂਗੇ ਹਨਾ।
ਆ ਸੋਚਾਂਗੇ ਤੇ ਬਚਾਂਗੇ। ਹਾਂ
ਚੀਜ਼ਾਂ ਚੰਗੀਆਂ ਦੇ ਦਈਏ, ਰੁਪਈਏ ਲੱਗ ਜਾਣ ਅਗਲੇ ਦੇ, ਕੋਈ ਡਰ ਨਹੀਂ।
ਕੁਲਦੀਪ ਸਿੰਘ, ਮੈਂ ਮਾੜੀਆਂ ਦੇ ਆਏ। ਹਾਂ
ਹਾਂ, ਜਦੋਂ ਪਸ਼ੂ ਮਾੜਾ ਜਾ ਵੜਦਾ ਨਾ, ਉਦੋਂ ਥੋੜਾ ਜਿਹਾ ਜ਼ਿਆਦਾ ਅਗਲੇ ਨੂੰ ਦੁੱਖ ਹੁੰਦਾ ਹਨਾ।
ਹਾਂ ਹਾਂ,
ਦੁੱਧ ਵੀ ਪਾਈਆ ਕਿਲੋ ਸਹਿ ਜਾਂਦਾ ਅਗਲਾ, ਤੇ ਕਈ ਵਾਰੀ ਜਮਾਂ ਹੀ ਹਨਾ।
ਨਾ ਨਾ, ਆਪਾਂ ਇਸੇ ਕਰਕੇ ਤਾਂ ਕੁਲਦੀਪ ਸਾਹਿਬ ਮੈਂ ਮਾੜੀ ਲੈਂਦੇ ਨਹੀਂ।
ਨਹੀਂ ਵਾਕਈ ਘੱਟ ਵੇਚ ਲੋ ਤੇ।
ਹਾਂ, ਚੰਗੀਆਂ ਲੈ।
ਹਾਂ, ਤੇ ਭਾਊ ਜੀ ਆ,
ਇਹ ਨਾ ਝੋਟੀ ਆਪਾਂ ਲਈ ਹੁਣੇ ਆ ਜੀ।
ਹਾਂ ਹੁਣੇ ਉਤਰੀ ਟੈਂਪੂ ਤੋਂ।
ਹਾਂ, ਇਹ ਕੁਲਦੀਪ ਸਾਹਿਬ ਪਿੱਛੇ ਦੀ ਤਾਂ ਆਪਾਂ ਗਰੰਟੀ ਨਾਲ ਲਈ ਆ, ਥਣਾਂ ਦੀ ਗਰੰਟੀ ਨਾਲ ਲਈ ਆ।
ਠੀਕ ਆ, ਓਕੇ।
ਤੇ ਦੂਜਾ ਸੂਆ ਸੂਣੀ ਆ।
ਕੱਢ ਕੇ ਤੋਰ ਕਰਾ ਦਈਏ ਚੈੱਕ ਇਹਦੀ।
ਆਹ
ਦੂਜਾ ਸੂਆ, ਗਾਲੇ ਪੈ ਗਈ ਊਂ ਆਉਂਦੀ।
ਆਹੋ, ਸੀਲ ਆ।
ਹਾਂ,
ਤੇ ਦੁੱਧ ਇਹਨੇ ਪਹਿਲੇ ਸੂਏ ਦਿੱਤਾ 9 ਤੋਂ 10 ਕਿਲੋ।
ਓਕੇ।
ਹਾਂ, ਕੱਦ ਵੱਡਾ ਤੇ ਥੋੜੀ ਜਿਹੀ ਫਿੱਕੀ ਆ।
ਕੱਦ ਵੱਡਾ, ਹਾਂ ਵੀ ਸਾਂਭੀ ਨਹੀਂ, ਤੇ ਬਰੀਕ ਚਮੜੀ ਦੀ ਆ ਊਂ, ਥੱਲਿਓਂ ਸਫਾਈਆਂ ਚੰਗੀਆਂ ਹੀ ਹਨਾ।
ਥੱਲੇ ਹੋ ਜਾਂਦੀ। ਹਾਂ,
ਐਤਕੀ ਦੁੱਧ ਦੇ ਜੂਗੀ ਜੇ ਝੋਟੀ ਸਾਂਭ ਲੇ ਕੋਈ।
ਦੁੱਧ ਦੇ ਤੇ ਜਿਹੜਾ ਲੈ ਗਿਆ ਨਾ 10 ਦਿਨ ਸਾਂਭ ਲਈ, 10,000 ਦੀ ਗੁੱਟੀ ਕੰਨ ਬੱਧੀ ਆ।
ਹਾਂ, ਖੋਲ ਲੈ।
ਖੋਲ ਲੈ।
ਨਹੀਂ ਠੀਕ ਆ, ਓਕੇ ਆ। ਵਿਚਾਰੀ ਹੈ ਤਾਂ ਊਂ ਵੀ ਡਰਦੀ ਆ ਤੁਰਨੋਂ ਵੀ, ਵੀ ਕਦੇ ਤਿਲਕ ਨਾ ਜਾਵਾਂ। ਨਹੀਂ ਠੀਕ ਆ ਭਾਊ ਜੀ, ਓਕੇ ਰਿਪੋਰਟ ਆ ਹਨਾ।
ਆ ਚੰਗੀ ਤੇ ਭਨ ਬੜੀ।
ਹਾਂ ਨਹੀਂ, ਥਣ ਲੇਵਾ ਚੰਗਾ ਲੱਗਾ। ਇਹ ਕਿੰਨੇ ਦੀ ਦੇ ਦਈਏ?
ਇਹ ਕੁਲਦੀਪ ਸਿੰਘ ਮੁੱਲ ਇਹਦਾ 83,000 ਆ।
80 ਤੇ 3।
ਇਹ ਆਪਾਂ 80 ਪੂਰੇ ਦੀ ਦੇ ਦਈਏ।
ਓਕੇ ਰਿਪੋਰਟ।
ਇਹ ਚ ਕੋਈ ਘਾਟਾ ਤੇ ਨਹੀਂ ਕਿਸੇ ਨੂੰ ਖੜਿਆ।
ਨਾ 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 ਨਾ, ਨਾਲੇ ਗਾਂ ਵੀ ਰੁਪਈਏ ਲਾ ਕੇ ਆਈ ਆ।
ਹਾਂ, ਰੁਪਈਏ ਲਾ ਕੇ ਤੇ ਫਿਰ ਇਹ ਆ ਵੀ ਇਹ ਮੁੱਲ ਲੱਭਦਾ ਨਹੀਂ ਕੁਲਦੀਪ ਸਿੰਘ।
ਨਹੀਂ ਲੱਭਦਾ, ਇਹ ਭਾਅ ਨਹੀਂ ਲੱਭਦਾ।
ਹਾਂ, 80,000 ਦੀ।
ਇਹ ਦੇ ਦਈਏ ਆਪਾਂ 80,000 ਦੀ। ਲਓ ਵੀ ਸੱਜਣੋ, ਝੋਟੀ ਚੰਗੀ ਆ ਤੇ ਬਾਕੀ ਕੱਦ ਕਾਠ ਵਾਲੀ ਆ, ਸਾਂਭਣੀ ਪੈਣੀ ਆ।
ਹਾਂ,
80,000 ਰੁਪਈਆ
10,000 ਦੀ ਗੁੱਟੀ ਕੁਲਦੀਪ ਸਿੰਘ, 90,000 ਦੀ ਝੋਟੀ ਆ, ਜਿੱਦਣ ਬੱਚਾ ਵਿਖਾਤਾ।
ਜਿੱਦਣ ਤਿਆਰ ਹੋ ਗਈ। ਓਕੇ, ਤੇ ਆਜੋ ਇੱਕ ਵਾਰੀ ਕੈਮਰੇ ਤੇ ਫੇਰ ਤੁਹਾਨੂੰ ਇਹ ਝੋਟੀਆਂ ਦੁਬਾਰਾ ਆਪਾਂ ਵਿਖਾ ਦਈਏ, ਕੇਰਾਂ ਝਾਤ ਮਾਰ ਲਓ। ਬਾਕੀ ਆਪਾਂ ਚਾਰ ਜਾਨਵਰਾਂ ਦੀ ਡਿਟੇਲ ਭਾਊ ਸੁਖਦੇਵ ਤੋਂ ਲੈ ਲਈ ਆ। ਕੱਲਾ ਕੱਲਾ ਪਸ਼ੂ ਤੁਹਾਨੂੰ ਮੈਂ ਚਲਾ ਚਲੂ ਕੇ ਜਿੰਨੀ ਕੁ ਆਪਦੀ ਸਮਝ ਮੁਤਾਬਕ ਰੇਟ ਰੂਟ ਹਰ ਪੱਖ ਤੋਂ ਕੋਸ਼ਿਸ਼ ਕੀਤੀ ਆ, ਬਾਕੀ ਤਸੱਲੀ ਤੁਸੀਂ ਕਰਨੀ ਆ। ਤੁਹਾਡਾ ਧੰਨਵਾਦ ਹੋਊਗਾ ਤੇ ਨਵੇਂ ਸੱਜਣਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਹ ਵੇਖੋ ਫੇਰ ਇੱਕ ਵਾਰੀ ਨਾ ਅਡਰ ਇਹਦਾ ਚੈੱਕ ਕਰਿਓ, ਬੜੀ ਜਾਨਦਾਰ ਤੇ ਬੜੇ ਟੌਪ ਦੇ ਲੇਵੇ ਭਾਂਡੇ ਵਾਲੀ ਕੱਟੀ ਆ ਜਿਹੜੀ ਮੈਂ ਤੁਹਾਨੂੰ 2 ਨੰਬਰ ਤੇ ਵਿਖਾਈ ਆ। ਓਕੇ ਰਿਪੋਰਟ ਰਹੂਗੀ ਤੇ ਆ ਵੀ ਝੋਟੀ ਬਹੁਤ ਚੰਗੀ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।